ਇਹ ਇੰਡਸਟਰੀ ਐਦੀ ਮੂਰਖ ਇੰਡਸਟਰੀ ਐਦੀ ਆ, ਇਹ ਫ੍ਰੀ ਦੇ ਵਿੱਚ ਆਰਓ ਵੀ ਚੱਕਿਆ। ਇਹਨਾਂ ਨੂੰ ਜੋ ਜੋ ਅਸੀਂ ਕਹਿੰਦੇ ਰਹੇ, ਉਹ ਕੁਝ ਕਰਦੇ ਰਹੇ। ਐਫਸੀਆਈ ਦੀ ਜਗ੍ਹਾ ਵਾ, ਪੰਜਾਬ ਸਰਕਾਰ ਦੀ ਜਗ੍ਹਾ ਨਹੀਂ। ਇਹ ਚੇਤਾ ਰੱਖਿਓ, ਪੰਜਾਬ ਸਰਕਾਰ ਦੀ ਸਟੇਸ਼ਨ ਨਹੀਂ। ਲਿਖ ਕੇ ਆ ਜਾਣਾ ਕਿ ਜੀ ਫਲਾਣੇ ਬੰਦੇ ਦੇ ਆਹ ਸਟੇਸ਼ਨ ਤੇ ਆਰਡਰ ਹੋ ਗਏ, ਤੁਸੀਂ ਉਹਨੂੰ ਰੋਕ ਨਹੀਂ ਸਕਦੇ। ਜੇ ਰੋਕ ਦਿੱਤਾ, ਉਹਨਾਂ ਨੇ ਤੁਹਾਡਾ ਕੰਮ ਬੰਦ ਕਰ ਦੇਣਾ।
ਮੈਂ ਅਵਤਾਰ ਸਿੰਘ ਤਨੇਜਾ ਜੀ, President, District Tarn Taran Rice Mill Association। ਅੱਜ ਦੀ ਜਿਹੜੀ ਇਹ ਮੀਟਿੰਗ ਸਾਡੀ ਇੱਥੇ ਚੱਲ ਰਹੀ ਹੈ, ਉਹਦੇ 'ਚ ਪੰਜ ਜ਼ਿਲ੍ਹੇ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਤੇ ਹੁਸ਼ਿਆਰਪੁਰ ਦੇ ਜਿਹੜੇ ਸਾਰੇ ਨੁਮਾਇੰਦੇ ਇੱਥੇ ਪਹੁੰਚੇ ਆ, ਕਿਉਂਕਿ ਸਰਕਾਰ ਐਰਕਾਂ ਜਿਹੜੀ ਆ ਨਾ, ਉਹ ਬਹੁਤ ਢਿੱਲੀ ਚੱਲ ਰਹੀ ਸੀ। ਸਾਡੀ ਕਿਸੇ ਮੰਗ ਵੱਲ ਉਹਨਾਂ ਨੇ ਗੌਰ ਨਹੀਂ ਕੀਤਾ। ਉਹਦੇ ਕਰਕੇ ਜਿਹੜੀ ਆ ਐਰਕਾਂ ਕਿ ਪੰਜਾਬ ਦੇ ਵਿੱਚ 5000 ਤੋਂ ਉੱਪਰ ਰਾਈਸ ਮਿਲਰ ਆ, ਕਿਸੇ ਨੇ ਵੀ ਰਜਿਸਟ੍ਰੇਸ਼ਨ ਨਹੀਂ ਕਰਾਈ। ਕੋਈ ਵੀ ਮਿਲਰ ਐਰਕਾਂ ਸਰਕਾਰੀ ਕੰਮ ਕਰਨ ਨੂੰ ਜਿਹੜਾ ਉਹ ਤਿਆਰ ਨਹੀਂਗਾ। ਉਹਦੇ ਸਬੰਧ 'ਚ ਜਿਹੜੀ ਮੀਟਿੰਗ ਬੁਲਾਈ ਗਈ ਵੀ ਆਉਣ ਵਾਲੇ ਸਮੇਂ 'ਚ ਜਿਹੜਾ ਇਹਨੂੰ ਆਪਾਂ ਰੈਗੂਲਰ ਕਰਨਾ ਤੇ ਕਿਸੇ ਨੇ ਰਜਿਸਟ੍ਰੇਸ਼ਨ ਨਹੀਂ ਕਰਨੀ, ਕਿਉਂਕਿ ਇੱਥੇ ਗੋਦਾਮਾਂ ਦੇ ਵਿੱਚ ਕੋਈ ਜਗ੍ਹਾ ਨਹੀਂ ਹੈਗੀ ਚੌਲ ਲਾਉਣ ਵਾਸਤੇ। ਤੇ ਇੱਕ PR 26 ਜਾਂ ਹਾਈਬ੍ਰਿਡ ਬੀਜ ਸਾਡੇ ਏਰੀਏ 'ਚ ਬਹੁਤ, ਜਿਨ੍ਹਾਂ ਦੀ ਯੀਲਡ ਜਿਹੜੀ ਆ ਉਹ 60 ਤੋਂ 62 ਕਿਲੋ ਨਿਕਲਦੀ ਆ ਤੇ ਔਰ ਸਾਨੂੰ ਜਿਹੜੇ ਚੌਲ ਉਹ 67 ਕਿਲੋ ਦੇਣੇ ਪੈਂਦੇ ਆ। ਉਹਦੇ ਕਰਕੇ ਵੀ ਜਿਹੜੇ ਅਸੀਂ ਚਾਹੁੰਦੇ ਆ ਵੀ ਸਰਕਾਰ ਇੱਥੇ ਕੋਈ ਗੌਰ ਕਰੇ। ਬਾਕੀ ਹੋਰ ਸਾਡੀਆਂ ਬਹੁਤ ਸਾਰੀਆਂ ਮੰਗਾਂ, ਸਾਡੇ ਕੋਲ ਲੈਵੀ ਦੇ ਪੈਸੇ ਲੈਣ ਵਾਲੇ ਆ ਸਰਕਾਰ ਕੋਲ, ਸਾਡੇ ਪਿਛਲੇ ਬਿਲਿੰਗ ਦੇ ਪੈਸੇ ਜਿਹੜੇ ਲੈਣ ਵਾਲੇ ਆ। ਇਸ ਕਰਕੇ ਸਰਕਾਰ ਸਾਡੇ ਲਈ ਕੋਈ ਧਿਆਨ ਨਹੀਂ ਦੇ ਰਹੀ। ਤੇ ਇਹ ਇੱਕ ਅੱਜ ਇਸ ਮੰਚ ਤੋਂ ਪੰਜ ਜ਼ਿਲ੍ਹੇ ਆ ਇੱਕ ਇੱਕ ਮੰਚ ਤੇ ਖੜੇ ਹੋਏ ਆ ਵੀ ਅਸੀਂ ਇੱਕ ਆਪਣਾ ਕਮੇਟੀ ਬਣਾਵਾਂਗੇ ਔਰ ਜਿਹੜੀ ਕਮੇਟੀ ਬਣਾ ਕੇ ਜਿਹੜੀ ਆ ਉਹ ਪੰਜਾਬ ਸਰਕਾਰ ਨਾਲ ਗੱਲ ਕਰੂਗੀ, ਜਿੱਥੇ ਵੀ ਲੋੜ ਪਊਗੀ ਮਾਝੇ ਦਾ ਇੱਕ ਮੰਚ ਜਿਹੜਾ ਉਹ ਵੱਖਰੇ ਤੌਰ ਤੇ ਪੰਜਾਬ ਸਰਕਾਰ ਨਾਲ ਗੱਲ ਕਰੂਗੀ।
ਐਸੋਸੀਏਸ਼ਨ ਵੱਲੋਂ ਗਠਨ।
ਮੇਰਾ ਨਾਮ ਜੀ ਕੇਸ਼ਵ ਕੁਮਾਰ ਅਗਰਵਾਲ ਹੈ ਜੀ। ਅਸੀਂ ਤਰਨਤਾਰਨ ਰਾਈਸ ਮਿਲ ਐਸੋਸੀਏਸ਼ਨ ਤੋਂ ਆਏ ਹਾਂ, ਠੀਕ ਆ। ਅੱਜ ਅਸੀਂ ਤਰਨਤਾਰਨ ਦੇ ਵਿੱਚ ਪੰਜ ਜ਼ਿਲ੍ਹਿਆਂ ਦੀ ਮੀਟਿੰਗ ਕੀਤੀ ਹੈ, ਠੀਕ ਆ। ਅਸੀਂ ਇਹਦੇ ਵਿੱਚ ਪੰਜ ਜ਼ਿਲ੍ਹਿਆਂ ਦੇ ਵਿੱਚ ਇੱਕ ਨਵੀਂ ਜਿਹੜੀ ਆ ਮੈਮੋਰੰਡਮ ਕਮੇਟੀ ਗਠਨ ਬਣਾਤੀ ਹੈ ਜੀ। ਹੁਸ਼ਿਆਰਪੁਰ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਜ਼ਿਲ੍ਹਿਆਂ ਦੇ ਬਣਾਈ ਹੈ ਕਮੇਟੀ, ਜਿਹੜੀ ਕਿ ਅਸੀਂ ਪੰਜ ਡਿਸਟ੍ਰਿਕਟ ਦੇ ਵਿੱਚ ਅਸੀਂ ਆਪਣੇ ਪ੍ਰਧਾਨ ਬਣਾਤੇ।